ਜੰਮੂ ਤੋਂ ਬਿਨਾਂ ਡਰਾਈਵਰ ਦੇ ਚੱਲੀ ਇੱਕ ਟ੍ਰੇਨ Dasuya ਦੇ ਪਿੰਡ uchi_Bassi ਰੇਲਵੇ ਸਟੇਸ਼ਨ ਤੇ ਆ ਕੇ ਰੁਕ ਜਾਂਦੀ ਹੈ ਤੇ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਬਚਾ ਰਹਿੰਦਾ ਹੈ। ਉੱਥੇ ਹੀ ਜਿਸ ਜਗ੍ਹਾ ਤੇ ਇਹ ਟ੍ਰੇਨ ਆ ਕੇ ਰੁਕਦੀ ਹੈ, ਉਸ ਦੇ ਬਿਲਕੁਲ ਸਾਹਮਣੇ ਇੱਕ ਇਤਿਹਾਸਿਕ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਹੈ। ਲੋਕਲ ਲੋਕਾਂ ਦਾ ਤੇ ਸਿੱਖ ਸ਼ਰਧਾਲੂਆਂ ਦਾ ਮੰਨਣਾ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹ ਟ੍ਰੇਨ ਇਸ ਜਗ੍ਹਾ ਤੇ ਆ ਕੇ ਰੁਕੀ ਹੈ ਅਤੇ ਇਸ ਤੋਂ ਅੱਗੇ ਨਹੀਂ ਵਧ ਸਕੀ। ਹੋ ਸਕਦਾ ਸੀ ਕਿ ਇਸ ਟ੍ਰੇਨ ਨਾਲ ਕੋਈ ਵੱਡਾ ਹਾਦਸਾ ਵੀ ਹੋ ਜਾਂਦਾ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਇਹ ਟ੍ਰੇਨ ਰੁਕ ਗਈ। ਇਹ ਇਤਿਹਾਸਿਕ ਸਥਾਨ ਮੀਰੀ ਪੀਰੀ ਦੇ ਮਾਲਿਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਚਰਨ ਦੀ ਛੂਹ ਪ੍ਰਾਪਤ ਹੈ। ਗੁਰੂ ਸਾਹਿਬ ਆਪਣੇ ਚੌਰਾਨਵੇਂ ਬਾਈ ਸੌ ਘੋੜਸਵਾਰ ਸਿੱਖ ਯੋਧਿਆਂ ਸਮੇਤ ਦੁਆਬੇ ਵਿੱਚ ਧਰਮ ਪ੍ਰਚਾਰ ਯਾਤਰਾ ਦੌਰਾਨ ਇਸ ਸਥਾਨ ਤੇ ਆਏ ਸਨ। ਜਾਣਕਾਰੀ ਲਈ ਦੱਸ ਦਈਏ ਕਿ ਅੱਜ ਇੱਕ ਟ੍ਰੇਨ ਬਿਨਾਂ ਡਰਾਈਵਰ ਦੇ, ਜੋ ਕਿ ਜੰਮੂ ਤੋਂ ਚੱਲੀ ਸੀ, ਇੱਥੇ uchi_Bassi ਰੇਲਵੇ ਸਟੇਸ਼ਨ ਤੇ ਆ ਕੇ ਰੁਕ ਗਈ, ਜਿਸ ਤੋਂ ਬਾਅਦ ਇਸ ਦੀ ਜਾਂਚ ਅਧਿਕਾਰੀਆਂ ਵੱਲੋਂ ਜਾਂਚ ਚੱਲ ਰਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਨਿਹੰਗ ਸਿੰਘ।
ਇਹ ਅੱਜ ਜਿਹੜੀ ਘਟਨਾ ਹੋਈ ਹੈ ਟ੍ਰੇਨ ਕਰਕੇ, ਕਿਵੇਂ ਦੇਖਦੇ ਜੀ ਇਸ ਨੂੰ?
ਇਹ ਤੇ ਬਹੁਤ ਵੱਡੀ ਗੁਰੂ ਸਾਹਿਬ ਨੇ ਹਾਦਸੇ ਤੋਂ ਬਚਾਇਆ। ਦੱਸਦੇ ਨੇ ਕਿ ਕਠੂਏ ਤੋਂ ਚੱਲ ਕੇ ਟ੍ਰੇਨ ਬਗੈਰ ਡਰਾਈਵਰ ਤੋਂ ਇੱਥੇ ਰਿੜ ਕੇ ਆ ਗਈ ਹੈ ਨਿਊਟਰਲ, ਤੇ ਇਹ ਅਸੀਂ ਬਹੁਤ ਵੱਡੀ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼ ਸਮਝਦੇ ਹਾਂ ਕਿ ਵੱਡੇ ਹਾਦਸੇ ਤੋਂ ਗੁਰੂ ਸਾਹਿਬ ਨੇ ਰੋਕਿਆ। ਇੱਥੇ ਛੇਵੇਂ ਪਾਤਸ਼ਾਹ ਆਪ ਖੁਦ ਤਿੰਨ ਦਿਨ ਰਹਿ ਕੇ ਆਏ ਆ। ਵੇਖੋ ਪਿੱਛੇ ਕਿਤੇ ਅੱਗੇ ਪਿੱਛੇ ਕਿਤੇ ਕੋਈ ਟ੍ਰੇਨ ਹੋਰ ਆ ਜਾਂਦੀ ਤੇ ਬਹੁਤ ਵੱਡਾ ਹਾਦਸਾ ਹੋਣਾ ਸੀ। ਕੋਈ ਕੋਈ ਡਰਾਈਵਰ ਨਹੀਂ ਸੀ, ਬਗੈਰ ਗੱਡੀ ਡਰਾਈਵਰ ਤੋਂ ਆ ਰਹੀ ਸੀ। ਤੇ ਇਹ ਤੇ ਹੀ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼ ਸਮਝਦੇ ਹਾਂ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਉਹ ਬ੍ਰੇਕ ਹੋਈ ਉਹਦੀ। ਉਦਾਂ ਉਹ ਪਿ- ਪਿੱਛੋਂ ਵੇਖੋ ਕਠੂਏ ਤੋਂ ਕਿੰਨੀ ਦੂਰੋਂ ਆ ਕੇ ਤੇ ਚੱਲਦੀ ਆ ਰਹੀ ਹੈ। ਤੇ ਇਹ ਤੇ ਗੁਰੂ ਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੈ ਜੀ।
ਇਹ ਹਾਦਸਾ ਵੀ ਹੋ ਸਕਦਾ ਸੀ ਨਾ ਕੋਈ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਆ ਗਿਆ ਗੱਡੀ ਰੁਕੀ, ਅੱਗੇ ਵੀ ਨਹੀਂ ਗਈ ਕਿਤੇ।
ਬਹੁਤ। ਹਾਂਜੀ ਹਾਂਜੀ, ਨਹੀਂ ਅੱਗੇ ਨਹੀਂ ਗਈ ਜੀ। ਇਹ ਵੇ- ਅਸੀਂ ਤੇ ਇਹੀ ਸਮਝਦੇ ਆ ਪਏ ਵੀ ਗੁਰੂ ਸਾਹਿਬ ਨੇ ਹੱਥ ਦੇ ਕੇ ਰੋਕੀ ਏ, ਉਦਾਂ ਰੁਕਣ ਵਾਲੀ ਨਹੀਂ ਤੇ ਟ੍ਰੇਨ ਪਿੱਛੋਂ ਕਠੂਏ ਤੋਂ ਚੱਲਦੀ ਆਉਂਦੀ, ਕਿਤੇ ਨਹੀਂ ਰੁਕੀ ਤੇ ਅੱਗੇ ਵੀ ਨਹੀਂ ਗੁਰੂ ਸਾਹਿਬ ਨੇ ਜਾਣ ਦਿੱਤੀ ਵੀ ਚਲੋ ਅ, ਹਾਦਸੇ ਤੋਂ ਬਚਾਅ ਕਰ ਲਿਆ। ਬਹੁਤ ਵੱਡਾ ਬਚਾਅ ਬਚਾਅ ਕੀਤਾ ਹੈ ਗੁਰੂ ਸਾਹਿਬ ਨੇ।
ਬਾਬਾ ਜੀ, ਅਗਰ ਗੱਲ ਕਰੀਏ ਤੇ ਇਸ ਗੁਰਦੁਆਰਾ ਸਾਹਿਬ ਜੀ ਦਾ ਕੀ ਇਤਿਹਾਸ ਹੈ ਜੀ?
ਇੱਥੇ ਛੇਵੇਂ ਪਾਤਸ਼ਾਹ ਗੁਰੂ ਸਾਹਿਬ ਅ, ਬਾਈ ਸੌ ਘੋੜਸਵਾਰਾਂ ਸਮੇਤ ਇਹ ਤਿੰਨ ਦਿਨ ਇੱਥੇ ਗੁਰੂ ਸਾਹਿਬ ਆਏ ਆ। ਪਹਿਲਾਂ ਟਾਹਲੀ ਸਾਹਿਬ ਆਏ ਆ, ਫਿਰ ਗਰਨਾ ਸਾਹਿਬ ਆਏ ਆ, ਫਿਰ ਛੇਵੇਂ ਪਾਤਸ਼ਾਹ ਇੱਥੇ ਗੁਰਦੁਆਰਾ ਗੁਰਦੁਆਰਾ ਦਮਦਮਾ ਸਾਹਿਬ ਆਏ ਆ। ਇਹਦਾ ਸਾਰਾ ਗੁਰੂ ਸਾਹਿਬ ਦੀ ਕਿਰਪਾ ਨਾਲ ਤਿੰਨ ਦਿਨ ਗੁਰੂ ਸਾਹਿਬਾਂ ਨੇ ਇੱਥੇ ਘੋੜਿਆਂ ਘੋੜਸਵਾਰਾਂ ਸਮੇਤ ਇੱਥੇ ਆ ਕੇ ਤੇ ਆਪਣਾ ਅ, ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਤਿੰਨ ਦਿਨ ਇੱਥੇ ਰਹੇ ਆ। ਬੇਰ ਸਾਹਿਬ ਦਾ ਇਤਿਹਾਸ ਆ, ਇਹਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ ਤੇ ਇਹਦੀ ਹੁਣ ਸਾਂਭ ਸੰਭਾਲ ਜਿਹੜੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵਾਲੇ ਅ, ਬਾਬਾ ਜੀ ਨਿਹਾਲ ਸਿੰਘ ਜੀ ਦੇ ਅ, ਸਾਰੇ ਸਹਿਯੋਗ ਨਾਲ ਹੋ ਰਹੀ ਹੈ ਸਰ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਚਰਨਜੀਤ ਕੌਰ ਹੈ।
ਅੱਜ ਜਿਹੜੀ ਟ੍ਰੇਨ ਰੁਕੀ ਆ, ਕੀ ਕਿਵੇਂ ਦੇਖਦੇ ਹੋ ਇਸ ਨੂੰ? ਇੱਥੇ ਕਿਉਂ ਰੁਕੀ uchi_Bassi ਜੀ ਆ ਕੇ?
ਇਹ ਅੱਜ ਜਿਹੜੀ ਜੋ ਟ੍ਰੇਨ ਰੁਕੀ ਇੱਥੇ, ਇਹ ਵੀ ਇੱਕ ਚੰਗੀ ਗੱਲ ਹੈ, ਪਰ ਉਹ ਇੱਕ ਬਾਬਾ ਜੀ ਦੀ ਕਿਰਪਾ ਦੇ ਨਾਲ ਹੈ। ਇੱਥੇ ਸਾਡੇ ਬਾਬਾ ਜੀ ਦੀ ਕਿਰਪਾ ਬਹੁਤ ਹੋਈ ਹੈ। ਛੇਵੀਂ ਪਾਤਸ਼ਾਹ ਜੀ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਦੁਆਰਾ ਸਥਾਨ ਹੈ, ਧਾਰਮਿਕ ਸਥਾਨ ਹੈ। ਇਸ ਕਰਕੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਇੱਥੇ ਟ੍ਰੇਨ ਰੁਕੀ।
ਨਹੀਂ, ਟ੍ਰੇਨ ਅੱਗੇ ਵੀ ਜਾ ਸਕਦੀ ਸੀ, ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਰੁਕੀ ਨਾ ਆਣ ਕੇ।
ਹਾਂਜੀ, ਇਹ ਗੁਰਦੁਆਰੇ ਦੀ ਮਾਨਤਾ ਬਹੁਤ ਹੈ ਜੀ। ਇੱਥੇ ਇੱਥੇ ਕਿਸੇ ਨੂੰ ਟਾਈਫਾਈਡ ਵਗੈਰਾ ਹੋਵੇ, ਉਹਨਾਂ ਦੇ ਜੇ ਲੱਕੜ ਦੇ ਬ- ਬੇਰੀ ਦੀ ਹੈਗੀ ਲੱਕੜ, ਉਹਨਾਂ ਬੰਨ੍ਹ ਕੇ ਬੁਖਾਰ ਠੀਕ ਹੁੰਦਾ ਹੈ।
ਇਤਿਹਾਸ ਦੀ ਗੱਲ ਕਰੀਏ ਤਾਂ ਕੀ ਇਤਿਹਾਸ ਹੈ ਇਹਨਾਂ ਦਾ ਇਸ ਗੁਰਦੁਆਰਾ ਸਾਹਿਬ ਦੇ?
ਇੱਥੇ ਜੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਛੇਵੀਂ ਪਾਤਸ਼ਾਹੀ ਬਾਬਾ ਜੀ ਆਪਣਾ ਘੋੜਾ ਲਿਆ ਕੇ ਇੱਥੇ ਬੇਰੀ ਦੇ ਨਾਲ ਬੰਨਿਆ ਸੀ।
ਮਤਲਬ ਤੁਹਾਨੂੰ ਲੱਗਦਾ ਕਿ ਜਿਹੜੀ ਟ੍ਰੇਨ ਆ ਉਹ ਇਸ ਕਾਰਨ ਇੱਥੇ ਆ ਕੇ ਰੁਕ ਗਈ ਕਿ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ।
ਹਾਂਜੀ, ਇੱਥੇ ਜੀ। ਹਾਂਜੀ, ਗੁਰੂ ਸਾਹਿਬ ਜੀ ਦੀ ਕਿਰਪਾ ਹੈ ਜੀ। ਵਾਹਿਗੁਰੂ।
अंडर मैटर अंडर इन्वेस्टिगेशन है, जैसे इन्वेस्टिगेशन होती है उसके बाद हम बता पाएंगे।
ਹਾਂ, ਅੱਛਾ, ਨਹੀਂ ਸਰ, ਇਹਦਾ ਕੋਈ ਪ- ਵਿੱਚ ਸੀਗਾ, ਇਹਨੂੰ ਕਈ ਸਿਗਨਲ ਆਏ, ਕੋਈ ਰਸਤੇ 'ਚ ਕੋਈ ਹਾਦਸਾ ਤਾਂ ਨਹੀਂ ਅਜੇ ਤੱਕ ਵਾਪਰਨ ਦੀ ਕੋਈ ਖਬਰ ਆਈ?
नहीं नहीं, कोई कोई प्रॉब्लम नहीं, कोई कुछ नहीं हुआ।
ਸਰ, ਕਾਰਨ ਕੀ ਰਿਹਾ ਇਸ ਤੇ ਚੱਲਣ ਦਾ?
अभी कुछ नहीं बता सकते, अंडर इन्वेस्टिगेशन है, डी आर एम साहब बताएंगे जो बताएंगे।
ਅੱਛਾ, ਇਹ ਇਹਦਾ ਸਰ ਮੰਨਦੇ ਹੋ ਨਾਕਾਮੀ ਹੈਗੀ ਰੇਲਵੇ ਵਿਭਾਗ ਦੀ, ਬਿਨਾਂ ਡਰਾਈਵਰ ਤੋਂ ਚੱਲ ਕੇ ਇੱਥੇ ਤੱਕ ਆ ਗਈ?
अ, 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 अभी अंडर इन्वेस्टिगेशन है मैटर।
ਅੰਡਰ ਇਨਵੈਸਟੀਗੇਸ਼ਨ ਤਾਂ ਹੈਗਾ, ਪਰ ਜਿਸ ਤਰੀਕੇ ਦੇ ਨਾਲ ਚੱਲ ਕੇ ਆਈ ਹੈ, ਕਈ ਫਾਟਕ ਨੇ, ਕਈ ਪਿੰਡ ਇੱਧਰ ਉੱਧਰ ਵਸਦੇ ਨੇ।
मैंने कहा अंडर भैया भैया अंडर इन्वेस्टिगेशन है, उसके बाद ही मेरे फिरोजपुर के डी आर एम साहब बताएंगे जो होगा।
ਇਹਦੇ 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 ਕੋਈ ਜਿੱਥੋਂ ਇਹ ਚੱਲੀ ਆ ਉਹ ਸਟੇਸ਼ਨ ਤੋਂ ਜਾਂ ਇਸ ਟ੍ਰੇਨ ਦਾ ਡਰਾਈਵਰ ਕੋਈ ਆ ਰਿਹਾ ਹੁਣ?
हाँ, सारा सारा, सारा कुछ हो रहा है।
ਸਾਰੇ ਆ ਰਹੇ?
हाँ, सब सब कुछ होएगा सब।
ਸੋ ਇਹਨੂੰ ਕਿੱਥੇ ਭੇਜਿਆ ਜਾ ਰਿਹਾ ਜੀ ਇਸ ਟ੍ਰੇਨ ਨੂੰ ਹੁਣ?
अभी भैया अंडर इन्वेस्टिगेशन है, उसके बाद डिसीजन होगा जो भी होगा, ठीक।
ਇਹ ਵਾਪਸ ਕਿੱਥੇ ਜਾਏਗੀ ਹੁਣ ਸਰ?
ਤਾਂ ਬਿਲਕੁਲ।
अभी अभी हम कुछ नहीं कह रहे, अभी अंडर इन्वेस्टिगेशन है, ठीक है।
तो ये जब वो वहाँ खड़ी थी तो तब ये ब्रेक लगाई नहीं गई थी?
ये मुझे पता नहीं है।
अब अब ब्रेकें लगाई जा रही हैं।
अभी हम हम लोग हम लोग स्टेशन पर अपना इसको स्टेबल कर रहे हैं पूरी तरीके से। पीछे क्या हुआ इंक्वायरी के विषय है, इंक्वायरी होगी उसका पता चलेगा। अभी हम लोग आगे छः पीछे छः हैंड ब्रेक लगा देंगे, फिर टोटल
टोटल इसमें कितनी ब्रेकें होती है?
ये जो पीछे से आई है ना,
आप सामने छः और पीछे छः लगानी पड़ेगी और आगे चैन गुटका लगाना पड़ता है, तो आगे गुटका लग चुका है और इसके लिए चैन भी लग गई है।
अभी उसके लिए जांच कमेटी बैठेगी। अभी ये पीछे से कैसा है उसका किसी को नहीं पता, अभी पीछे से कैसा है ये अभी उसका कुछ नहीं पता।
अभी पीछे इंक्वायरी होगी उसका पता चलेगा।
उसके लिए जांच कमेटी बैठेगी, पता किया जाएगा कि क्या हुआ, कि कैसे ये आगे आ गई। ठीक है, अभी हमारे स्टेशन पर रुकी है, इसमें छह ब्रेक आगे, छह पीछे और चैन गुट के आगे, चैन गुट के पीछे स्टे, स्टेबल किया जा रहा है। और उसके बाद जो प्रोग्राम बनेगा, जो क्रू आएगा, वो ऊपर से डिसीजन होगा कि ये आगे जानी है कि पीछे जानी है, कि पावर इसमें पीछे लगाई जाएगी कि आगे लगी है, कि ऐसे ही थ्रू आगे जाएगी।
अब बोला काम है,
ठीक है, बस इतना हुआ इसमें।
अभी मेन विषय स्टेबल करना है इसका।
बस ठीक है, आप जाइए।